ਇੱਥੇ ਜਿਹੜੇ ਹੈਗੇ ਆ ਉਹ ਹੋਰ ਕੰਮ ਕਰਦੇ, ਉਹਦੇ ਨਾਲ ਨਾਲ ਉਹ ਇਹ ਯੂਥ ਨੂੰ ਜਾਂ ਕੁੜੀਆਂ ਨੂੰ ਤੇ ਯੂਥ ਨੂੰ ਉਹ ਇਸ ਪਾਸੇ ਵੱਲ ਲਿਜਾਣਾ ਚਾਹੁੰਦੇ ਆ ਤਾਂ ਕਿ ਉਹ ਆਪਣੇ
ਇਹ ਸਰਟੀਫਿਕੇਟ ਦੀ ਮਤਲਬ ਕਿ ਬਹੁਤ ਯੋਗਤਾ ਜੀ ਵੀ ਹਰੇਕ ਲੜਕੀ ਵੀ ਸਿੱਖ ਕੇ ਇਹਨੂੰ ਪਾ ਸਕਦੀ ਆ ਅਤੇ ਆਪਣੀਆਂ ਹਾਜ਼ਰੀਆਂ ਦੇ ਮੁਤਾਬਿਕ ਹੀ ਇਹ ਸਰਟੀਫਿਕੇਟ ਮਿਲੇਗਾ।
ਪੰਜਾਬੀ ਸੂਟ ਤੋਂ ਲੈ ਕੇ ਸ਼ਰਾਰਾ, ਸਾਰੇ ਸਭ ਤਰ੍ਹਾਂ ਦਾ, 35 ਤਰ੍ਹਾਂ ਦਾ ਮੈਮ ਨੇ ਸਿਖਾਇਆ ਸਾਨੂੰ, 35 ਤਰ੍ਹਾਂ ਦੇ ਸਭ ਤਰ੍ਹਾਂ ਦਾ ਅਸੀਂ ਕੀਤਾ ਹੈ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੇ ਆ ਅਲੱਗ-ਅਲੱਗ ਸਮਾਜ ਸੇਵੀ ਦੇ ਕੰਮ ਕੀਤੇ ਜਾ ਰਹੇ ਹੈਗੇ, ਜਿਸ ਨੂੰ ਦੇਖਦੇ ਹੋਏ ਜਿਹੜਾ ਇੱਕ ਸਿਲਾਈ ਕਢਾਈ ਦੇ ਇੱਕ ਸਿਖਲਾਈ ਵੀ ਦਿੱਤੀ ਜਾ ਰਹੀ ਹੈ ਫਰੀ, ਤਾਂ ਜੋ ਲੜਕੀਆਂ ਆਪਣੇ ਪੈਰਾਂ ਤੇ ਆਪ ਖੜੀਆਂ ਹੋ ਸਕਣ। ਸਾਡੇ ਨਾਲ ਜਿਹੜੇ ਪੰਜਾਬ ਦੇ ਜਿਹੜਾ ਸਰਬੱਤ ਟਰਸਟ ਦੇ ਜਿਹੜੇ ਐਜੂਕੇਸ਼ਨ ਡਾਇਰੈਕਟਰ ਜਿਹੜੇ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੇ ਇਹ ਸੈਂਟਰ ਚਲਾਏ ਜਾ ਰਹੇ ਹੈਗੇ ਟਰਸਟ ਵੱਲੋਂ ਜਿਹੜੇ ਹੈਗੇ, ਹੁਣ ਤੱਕ ਜਿਹੜੀਆਂ ਕਿੰਨੇ ਜ਼ਿਲ੍ਹਾ ਸ੍ਰੀ Muktsar ਸਾਹਿਬ ਦੇ ਵਿੱਚ ਸੈਂਟਰ ਚੱਲ ਰਹੇ ਹੈਗੇ ਆ ਅਤੇ ਕਿੰਨੇ ਸੈਂਟਰਾਂ ਰਾਹੀਂ ਜਿਹੜੀਆਂ ਲੜਕੀਆਂ ਸਿਖਲਾਈ ਲੈ ਚੁੱਕੀਆਂ।
ਅੱਜ ਮੈਂ ਇੱਥੇ ਮਾਤਾ ਅੰਗੂਰੀ ਦੇਵੀ ਮੰਦਿਰ ਮਲੋਟ ਵਿਖੇ ਸਾਡਾ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਸਿਲਾਈ ਦਾ ਸੈਂਟਰ ਚਲਾ ਰਿਹਾ, ਉੱਥੇ ਪੇਪਰ ਲੈਣ ਦੇ ਵਾਸਤੇ ਆਈ ਹਾਂ। Muktsar ਜ਼ਿਲ੍ਹੇ ਦੇ ਵਿੱਚ ਸਾਡੇ 5 ਸਿਲਾਈ ਸੈਂਟਰ ਤੇ ਇੱਕ ਕੰਪਿਊਟਰ ਸੈਂਟਰ ਚੱਲ ਰਿਹਾ। ਬਾਕੀ ਮੇਨ ਪੰਜਾਬ ਦੇ ਵਿੱਚ ਸਾਡੇ ਨੀਅਰ ਅਬਾਊਟ ਪੰਜਾਬ ਹਰਿਆਣਾ ਦੇ ਵਿੱਚ ਮਿਲਾ ਕੇ ਟੋਟਲ ਸਾਡੇ 100 ਦੇ ਕਰੀਬ ਸੈਂਟਰ ਚੱਲ ਰਹੇ ਨੇ, ਜਿਨ੍ਹਾਂ 'ਚੋਂ ਕੁਝ ਕੰਪਿਊਟਰ ਦੇ ਨੇ, ਕੁਝ ਸਿਲਾਈ ਦੇ ਨੇ ਅਤੇ ਕੁਝ ਬਿਊਟੀਸ਼ਨ ਸੈਂਟਰ ਦੇ ਚੱਲਦੇ ਆ, ਸਟੈਨੋਗ੍ਰਾਫੀ ਦੇ ਚੱਲਦੇ ਆ, ਮਿਊਜ਼ਿਕ ਦੇ ਵੀ ਚੱਲਦੇ ਆ। ਸੋ ਇਹਨਾਂ ਦਾ ਇਹ ਬਿਲਕੁਲ ਫ੍ਰੀ ਆਫ ਕੋਸਟ ਚਲਾਏ ਜਾਂਦੇ ਆ। ਇਹ ਡਾਕਟਰ SP Singh Oberoi ਜਿਹੜੇ ਹੈਗੇ ਆ, ਉਹਨਾਂ ਵੱਲੋਂ ਇਹ ਟਰਸਟ ਜਿਹੜਾ ਸਰਬੱਤ ਦਾ ਭਲਾ ਚਲਾਇਆ ਜਾ ਰਿਹਾ ਹੈ। ਇੱਥੇ ਜਿਹੜੇ ਹੈਗੇ ਆ ਉਹ ਹੋਰ ਕੰਮ ਕਰਦੇ, ਉਹਦੇ ਨਾਲ ਨਾਲ ਉਹ ਇਹ ਯੂਥ ਨੂੰ ਜਾਂ ਕੁੜੀਆਂ ਨੂੰ ਅਤੇ ਯੂਥ ਨੂੰ ਉਹ ਇਸ ਪਾਸੇ ਵੱਲ ਲਿਜਾਣਾ ਚਾਹੁੰਦੇ ਆ ਤਾਂ ਕਿ ਉਹ ਆਪਣੇ ਕੰਪਿਊਟਰ ਤੋਂ ਨੌਲੇਜ ਗੇਨ ਕਰਕੇ ਅਤੇ ਸਿਲਾਈ ਸੈਂਟਰਾਂ ਦੇ ਵਿੱਚ ਸਿਲਾਈ ਸਿੱਖ ਕੇ ਆਪਣੇ ਆਪ ਪੈਰਾਂ 'ਤੇ ਖੜ੍ਹੇ ਹੋਣ ਜੋਗਾ ਉਹਨਾਂ ਕੁ ਰੁਜ਼ਗਾਰ ਜਿਹੜਾ ਹੈਗਾ ਉਹ ਇਸ ਤੋਂ ਕਰ ਸਕਣ। ਮੇਨ
ਕਿੰਨੇ ਚਿਰ ਦਾ ਜਿਹੜਾ ਹੈ ਸਿਖਲਾਈ ਕੋਰਸ ਹੁੰਦਾ ਹੈਗਾ, ਕਿੰਨੀਆਂ ਲੜਕੀਆਂ ਜਿਹੜੀਆਂ ਇੱਕ ਸੈਂਟਰ ਦੇ ਵਿੱਚ ਜਿਹੜਾ ਹੈਗਾ ਸਿਖਲਾਈ ਲੈ ਸਕਦੀਆਂ?
ਇਹ ਜਿਹੜਾ ਸਿਲਾਈ ਦਾ ਸਾਡਾ ISO approved ਹੈਗਾ, ਸਾਰੀ ਦੁਨੀਆ ਦੇ ਵਿੱਚ ਇਹ ਸਰਟੀਫਿਕੇਟ ਵੈਲਿਡ ਹੈ। 6 ਮਹੀਨੇ ਦਾ ਕੋਰਸ ਹੁੰਦਾ ਹੈ, ਫ੍ਰੀ ਆਫ ਕੋਸਟ ਬਿਲਕੁਲ ਚਲਾਇਆ ਜਾਂਦਾ ਹੈ ਅਤੇ ਇਹਦੇ ਵਿੱਚ ਇੱਕ ਸੈਂਟਰ ਦੇ ਵਿੱਚ ਘੱਟੋ ਘੱਟ 30 ਤੋਂ 40 ਲੜਕੀਆਂ ਜਿਹੜੀਆਂ ਹੈਗੀਆਂ ਉਹ ਸਿਖਲਾਈ ਲੈ ਸਕਦੀਆਂ।
ਹੁਣ ਤੱਕ ਕਿੰਨੀਆਂ ਲੜਕੀਆਂ ਜਿਹੜੀਆਂ ਸਿਖਲਾਈ ਲੈ ਚੁੱਕੀਆਂ, ਕਦੋਂ ਤੋਂ ਇਹ ਸ਼ੁਰੂ ਕੀਤਾ ਸੀਗਾ ਤੇ ਕਿਸ ਤਰ੍ਹਾਂ ਆਪਣੇ ਉਹ ਪੈਰਾਂ ਤੇ ਆਪਣਾ ਆਪਣਾ ਰੁਜ਼ਗਾਰ ਚਲਾ ਰਹੀਆਂ?
ਇਹ ਓਬਰਾਏ ਸਾਹਿਬ ਨੇ ਮੇਰੇ ਤੋਂ ਪਹਿਲਾਂ 2012 ਤੋਂ ਇਹ ਟਰਸਟ ਜਿਹੜਾ ਚੱਲ ਰਿਹਾ, ਉਦੋਂ ਤੋਂ ਇਹ ਸਿਲਾਈ ਸੈਂਟਰ ਅਤੇ ਕੰਪਿਊਟਰ ਸੈਂਟਰ ਉਦੋਂ ਤੋਂ ਹੀ ਚਲਾਏ ਜਾ ਰਹੇ ਨੇ ਅਤੇ ਇਹ ਇੱਕ ਸੈਂਟਰ ਦੇ ਵਿੱਚੋਂ ਘੱਟੋ ਘੱਟ 25-30 ਬੱਚੇ ਜਿਹੜੇ ਹੈਗੇ ਆ ਉਹ ਟ੍ਰੇਨਿੰਗ ਪ੍ਰਾਪਤ ਕਰਕੇ ISO approved certificate ਲੈ ਕੇ ਇੱਥੋਂ ਤੋਂ ਜਾਂਦੇ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਟਰਸਟ ਵੱਲੋਂ ਅਲੱਗ-ਅਲੱਗ ਐਜੂਕੇਸ਼ਨ ਅਦਾਰੇ ਖੋਲ੍ਹ ਕੇ ਜਿਹੜਾ ਫਰੀ ਸਿਖਲਾਈ ਦਿੱਤੀ ਜਾ ਰਹੀ ਹੈਗੀ ਆ, ਉੱਥੇ ਕਿ ਸਿਲਾਈ ਕਢਾਈ ਦੇ ਜਿਹੜੇ ਹੈਗੇ ਕੋਚਿੰਗ ਦੇ ਕੇ ਲੜਕੀਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ ਜਾ ਰਿਹਾ ਹੈਗਾ। ਸਾਡੇ ਨਾਲ ਕੁਝ ਲੜਕੀਆਂ ਵੀ ਜਿਹੜੀਆਂ ਇੱਥੋਂ ਸੈਂਟਰ ਦੇ ਵਿੱਚ ਸਿਖਲਾਈ ਲੈਂਦੀਆਂ ਹਨ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਟਰਸਟ ਵੱਲੋਂ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈਗਾ, ਟਰਸਟ ਤੋਂ ਤੁਸੀਂ ਸਿਖਲਾਈ ਵੀ ਲਈ ਹੈਗੀ ਹੈ, ਕਿਸ ਤਰ੍ਹਾਂ ਦਾ ਆਪਦੇ ਪੈਰਾਂ 'ਤੇ ਖੜ੍ਹੇ ਹੋ ਕੇ ਕਿਸ ਤਰ੍ਹਾਂ ਆਪਣੇ ਪਰਿਵਾਰ ਨੂੰ ਜਿਹੜਾ ਹੈਗਾ ਸਹਾਰਾ ਦਓਗੇ?
ਜੀ ਸਿਲਾਈ ਸੈਂਟਰ ਮੈਂ, ਸਤਿ ਸ਼੍ਰੀ ਅਕਾਲ ਜੀ। ਬਹੁਤ ਅੱਛੇ ਤਰੀਕੇ ਨਾਲ ਮੈਮ ਸਮਝਾਉਂਦੇ ਹੈ, ਬਹੁਤ ਅੱਛੇ ਤਰੀਕੇ ਨਾਲ ਮੈਮ ਸਿਖਾਉਂਦੇ ਆ ਸਾਨੂੰ ਸਿਲਾਈ। ਬਹੁਤ ਅੱਛੇ ਤਰੀਕੇ ਨਾਲ ਅਸੀਂ ਕਰ ਰਹੇ ਹਾਂ। ਪੰਜਾਬੀ ਸੂਟ ਤੋਂ ਲੈ ਕੇ ਸ਼ਰਾਰਾ, ਸਾਰੇ ਸਭ ਤਰ੍ਹਾਂ ਦਾ, 35 ਤਰ੍ਹਾਂ ਦਾ ਮੈਮ ਨੇ ਸਿਖਾਇਆ ਸਾਨੂੰ। 35 ਤਰ੍ਹਾਂ ਦੇ ਸਭ ਤਰ੍ਹਾਂ ਦਾ ਅਸੀਂ ਕੀਤਾ ਹੈ ਬਹੁਤ ਅੱਛੇ ਤਰੀਕੇ ਨਾਲ।
ਇੱਥੋਂ ਸਿਖਲਾਈ ਲੈ ਕੇ ਤੁਸੀਂ ਕੀ ਲੱਗਦਾ ਹੈਗਾ ਵੀ ਕਿੰਨੀ ਕੁ ਕਮਾਈ ਕਰ ਸਕੋਗੇ, ਆਪਦੀ ਦੁਕਾਨ ਦਾ ਚਲਾ ਸਕਦੇ ਹੋ?
ਸਰ, ਕਰ ਸਕਦੇ ਹਾਂ, ਅਸੀਂ ਆਪਣੀ ਦੁਕਾਨ ਖੋਲ੍ਹ ਸਕਦੇ ਹਾਂ, ਕੰਮ ਵਧੀਆ ਚੱਲ ਜਾਏਗਾ, ਬਹੁਤ ਵਧੀਆ ਚੱਲਦਾ ਹੈ।
ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਹੋਰ ਵੀ ਲੜਕੀਆਂ ਨੂੰ ਤਾਂ ਜੋ ਲੜਕੀਆਂ ਜਿਹੜੀਆਂ ਇੱਥੇ ਫ੍ਰੀ ਸਿਖਲਾਈ ਲੈ ਕੇ ਜਿਹੜਾ ਹੈਗਾ ਆਪਣਾ ਰੁਜ਼ਗਾਰ ਆਪ ਚਲਾ ਸਕਣ?
ਸਰ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਭ ਨੂੰ ਕਰਨਾ ਚਾਹੀਦਾ, ਆਪਣੀ ਸਟਿਚਿੰਗ ਖੁਦ ਆਪਣੇ ਕਰਕੇ ਖੁਦ ਪਾਓ, ਬਹੁਤ ਅੱਛੇ ਅੱਛੇ ਤਰੀਕੇ ਨਾਲ ਡਿਜ਼ਾਇਨ ਕਰਕੇ ਬਣਾਓ ਅਤੇ ਪਾਓ, ਹੋਰਾਂ ਦੇ ਵੀ ਬਣਾਓ ਅਤੇ ਬਹੁਤ ਅੱਛਾ ਬਿਜ਼ਨਸ ਚੱਲ ਸਕਦਾ ਜੇ ਕਰਨਾ ਚਾਹੀਏ ਤਾਂ।
ਇਹ ਸੀਗੇ ਇਸ ਸੈਂਟਰ ਦੇ ਵਿੱਚੋਂ ਸਿਖਲਾਈ ਲੈ ਰਹੇ ਹੈਗੇ। ਸਾਡੇ ਨਾਲ ਜਿਹੜੇ ਹੈਗੇ ਟੀਚਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਹੜੀ ਕਿਹੜੀ ਸਿਖਲਾਈ ਦਿੱਤੀ ਜਾਂਦੀ ਹੈਗੀ ਹੈ ਲੜਕੀਆਂ ਨੂੰ, ਤਾਂ ਜੋ ਅੱਜ ਦਾ ਜਿਹੜਾ ਕਿਸ ਤਰ੍ਹਾਂ ਟ੍ਰੈਂਡ ਹੈਗਾ ਵੀ ਜਿਹੜਾ ਅੱਜ ਜਿਹੜੀ ਸਿਖਲਾਈ ਦਿੱਤੀ ਗਈ ਹੈਗੀ ਹੈ ਲੜਕੀਆਂ ਨੂੰ, ਅੱਜ ਤੋਂ ਪਹਿਲਾਂ ਕਿੰਨੀਆਂ ਲੜਕੀਆਂ ਜਿਹੜੀਆਂ ਸੈਂਟਰਾਂ ਦੇ ਵਿੱਚੋਂ ਸਿਖਲਾਈ ਪ੍ਰਾਪਤ ਕਰਕੇ ਆਪਣਾ ਰੁਜ਼ਗਾਰ ਚਲਾ ਰਹੀਆਂ?
ਬਹੁਤ ਸਾਰੀਆਂ ਲੜਕੀਆਂ ਜੋ ਆਪਣਾ ਰੁਜ਼ਗਾਰ ਚਲਾ ਰਹੀਆਂ ਅਤੇ ਸਰਟੀਫਿਕੇਟ ਦੀ ਬਹੁਤ ਅਹਿਮੀਅਤ ਆ ਅਤੇ ਸਰਟੀਫਿਕੇਟ ਦੇ ਜੋ ਨੰਬਰ ਵਗੈਰਾ ਵੀ ਲਗਾਏ ਜਾਂਦੇ ਆ ਅਤੇ ਬਹੁਤ ਵਧੀਆ ਕੁੜੀਆਂ ਕਰਕੇ ਜਾਂਦੀਆਂ ਅਤੇ ਸਿੱਖ ਕੇ ਵੀ ਜਾਂਦੀਆਂ। ਅਤੇ
ਜਿਹੜੇ ਤੁਸੀਂ ਸਰਟੀਫਿਕੇਟ ਦੀ ਗੱਲ ਕੀਤੀ ਹੈ, ਸਰਟੀਫਿਕੇਟ ਕਿੱਥੇ ਕਿੱਥੇ ਕੰਮ ਆ ਸਕਦਾ ਹੈਗਾ? ਜਿਵੇਂ ਕਿ ਆਮ ਦੁਕਾਨ ਖੋਲ੍ਹਣ ਵੇਲੇ ਜਿਹੜੇ ਹੈਗੇ ਕਾਫੀ ਪੈਸੇ ਦੀ ਜ਼ਰੂਰਤ ਪੈਂਦੀ ਹੈ, ਕਿ ਕੋਈ ਲੋਨ ਵੀ ਮੁਹੱਈਆ ਕਰਵਾਉਂਦਾ?
ਹਾਂਜੀ, ਅਤੇ ਇਹ ਉੱਦਮ ਰਜਿਸਟ੍ਰੇਸ਼ਨ ਕਰਵਾਈਏ ਤਾਂ ਵੀ ਸਰਕਾਰ ਲੋਨ ਵੀ ਦੇ ਸਕਦੀ ਹੈ।
ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਹੋਰ ਲੜਕੀਆਂ ਨੂੰ ਵੀ ਜਿਹੜਾ ਫ੍ਰੀ ਇਸ ਦੇ ਵਿੱਚ ਸੈਂਟਰਾਂ ਦੇ ਵਿੱਚ ਆ ਕੇ ਸਿਖਲਾਈ ਲੈਣ ਜਿਹੜਾ ਹੈਗਾ, ਤਾਂ ਜੋ ਇੱਕ ਇੱਕ ਸਰਟੀਫਿਕੇਟ ਜਿਹੜਾ ਅਦਾਰੇ ਵੱਲੋਂ ਦਿੱਤਾ ਜਾਂਦਾ ਹੈਗਾ, ਉਹ ਅਲੱਗ-ਅਲੱਗ ਸਥਾਨਾਂ ਦੇ ਵਿੱਚ ਕਿਤੇ ਹੋਰ ਵੀ ਜਿਹੜਾ ਵਰਤੋਂ ਦੇ ਵਿੱਚ ਆ ਸਕਦਾ?
ਇਹ ਸਰਟੀਫਿਕੇਟ ਦੀ ਮਤਲਬ ਕਿ ਬਹੁਤ ਯੋਗਤਾ ਜੀ ਵੀ ਹਰੇਕ ਲੜਕੀ ਵੀ ਸਿੱਖ ਕੇ ਇਹਨੂੰ ਪਾ ਸਕਦੀ ਆ ਅਤੇ ਆਪਣੀਆਂ ਹਾਜ਼ਰੀਆਂ ਦੇ ਮੁਤਾਬਿਕ ਹੀ ਇਹ ਸਰਟੀਫਿਕੇਟ ਮਿਲੇਗਾ।
ਜਿਵੇਂ ਕਿ ਇਹ ਸੀਗੇ ਟ੍ਰੇਨਰ, ਜਿਨ੍ਹਾਂ ਦੇ ਟ੍ਰੇਨਰਾਂ ਦਾ ਕਹਿਣਾ ਹੈ ਕਿ ਇਸ ਸੈਂਟਰਾਂ ਦੇ ਵਿੱਚ ਲੜਕੀਆਂ ਆਉਂਦੀਆਂ ਹੈਗੀਆਂ, ਲੜਕੀਆਂ ਨੂੰ ਫ੍ਰੀ ਜਿਹੜੀ ਹੈਗੀ ਸਿਲਾਈ ਕਢਾਈ ਦਾ ਕੋਰਸ ਕਰਵਾਇਆ ਜਾਂਦਾ ਹੈ ਤਾਂ ਜੋ ਆਪਣੇ ਪੈਰਾਂ ਤੇ ਆਪ ਖੜੀਆਂ ਹੋ ਕੇ ਆਪਣੇ ਪਰਿਵਾਰ ਦਾ ਸਹਾਰਾ ਬਣ ਸਕਣ। ਦੂਜੀਆਂ ਲੜਕੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਸੈਂਟਰਾਂ ਦੇ ਜਿਹੜੇ ਕਿ ਵੱਧ ਤੋਂ ਵੱਧ ਲਾਭ ਲੈਣ।